ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਆ? ਤੇ ਅੱਜ ਮੈਂ ਤੇ ਉਸਤਾਦ ਜੀ ਬਾਈ ਸਵੇਰੇ ਸਵੇਰੇ ਨਿਕਲ ਪਏ ਆ ਸ਼ਹਿਰ ਨੂੰ। ਕੁਝ ਸਮਾਨ ਮੈਂ ਲੈਣਾ ਸੀ ਤੇ ਕੁਝ ਉਸਤਾਦ ਜੀ ਨੇ ਲੈਣਾ ਸੀ, ਪਰ ਆਪਾਂ ਜਲਦੀ ਜਲਦੀ ਘਰੇ ਆ ਜਾਣਾ। ਤੇ ਆਜੋ ਫਿਰ ਤੁਹਾਨੂੰ ਮੁੱਦਕੀ ਲੈ ਚੱਲਦੇ ਆ ਤੇ ਦਿਖਾਉਂਦੇ ਆ ਬਾਜ਼ਾਰਾਂ ਦੀਆਂ ਰੌਣਕਾਂ ਸ਼ੌਣਕਾਂ। ਲਓ ਜੀ, ਥੋੜ੍ਹਾ ਜਿਹਾ ਆਪਾਂ ਉਸਤਾਦ ਜੀ ਤਾਂ ਇੱਥੇ ਉਤਰ ਗਏ, ਥੋੜ੍ਹਾ ਜਿਹਾ ਉਹਨਾਂ ਨੂੰ ਕੰਮ ਸੀ। ਤੇ ਹੁਣ ਮੈਂ ਕਿਹਾ ਚਲੋ 10 ਮਿੰਟ ਆਪਾਂ ਕਰਦੇ ਆ ਟਾਈਮ ਪਾਸ, ਆਪਾਂ ਚੱਲਦੇ ਆ ਸੇਠ ਕੋਲੇ, ਸੇਠ ਨੂੰ ਮਿਲਦੇ ਆ 10 ਮਿੰਟ। ਫਿਰ ਆਪਾਂ ਛੇਤੀ ਅੱਜ ਪਿੰਡ ਹੀ ਜਾਣਾ, ਕਿਉਂਕਿ 1 ਤਾਂ ਵੱਜ ਗਿਆ ਤੇ ਬੱਚੇ ਫਿਰ ਉਦੋਂ ਨੂੰ ਬੱਚਿਆਂ ਦਾ ਟਾਈਮ ਹੋ ਜਾਣਾ, ਦਿਨ ਛੋਟਾ ਹੀ ਆ। ਦੇਖਦੇ ਆ ਵੀ ਸੇਠ ਦਾ ਕੀ ਰਿਐਕਸ਼ਨ, ਦੁਕਾਨ ਬੰਦ ਆ ਕਿ ਖੁੱਲ੍ਹੀ ਆ। ਬਾਕੀ ਮੈਨੂੰ ਲੱਗਦਾ ਵੀ ਦੁਕਾਨ ਤਾਂ ਹੈਗੀ ਓਪਨ ਹੀ। ਕਿਵੇਂ ਆ?
ਬਹੁਤ ਵਧੀਆ, ਵਧਾਈਆਂ ਬਾਈ ਤੈਨੂੰ ਸਭ ਤੋਂ ਪਹਿਲਾਂ।
ਸਵਾ ਵਧਾਈਆਂ ਬਾਈ।
ਬਹੁਤ ਵਧੀਆ ਸੁਣੀ ਪਰਮਾਤਮਾ ਨੇ।
ਹਾਂ, ਹੋਰ ਸਭ ਦੀ ਸੁਣੇ।
ਕਿੰਨੂ ਖਾਓਗੇ?
ਆ ਠੰਡੇ ਠੰਡੇ ਸੇਠ ਦੇਖ ਲੋ ਕਿੰਨੂ ਖਾਈ ਜਾਂਦਾ, ਨਾਲੇ ਇੱਧਰ ਪੋਚਾ ਲਾਈ ਬੈਠਾ। ਇੰਨੀ ਠੰਡ ਆ ਯਾਰ ਸੇਠਾ।
ਹੋਰ ਸੁਣਾ।
ਵੇਖ ਲੈ, ਮੈਂ ਵੀਡੀਓ 'ਚ ਪਹਿਲਾਂ ਕਿਹਾ ਵੀ ਮੈਂ ਸੇਠ ਨੂੰ ਮਿਲਣ ਚੱਲਿਆ। ਕਿਵੇਂ ਆ ਯੋਧਿਆ? ਤੇ ਮੈਂ ਗੱਡੀ 'ਚ ਪਹਿਲਾਂ ਕਹਿੰਦਾ ਹੁੰਦਾ ਸੀ, ਮੈਂ ਕਿਹਾ 2 ਮਿੰਟ ਸੇਠ ਨੂੰ ਮਿਲ ਕੇ ਆਉਣਾ।
ਪਤਾ ਮੈਨੂੰ, ਮੈਨੂੰ ਮਿਲੇ ਬਿਨਾਂ ਤੂੰ ਜਾਂਦਾ ਹੀ ਨਹੀਂ ਮੁੱਦਕੀ।
ਆਪ ਤਾਂ ਤੂੰ ਆਉਂਦਾ ਨਹੀਂ ਯਾਰ, ਮਿਲਦਾ ਨਹੀਂ, ਮੈਂ ਤੈਨੂੰ ਮਿਲਣ ਆਉਣਾ ਵੇਖ ਲਾ।
ਕੀ ਕਰੀਏ ਯਾਰ, ਬੜੇ ਬਿਜ਼ੀ ਹੋਏ ਪਏ ਆ ਕੰਮਾਂ ਕਾਰਾਂ 'ਚ।
ਆਹਾਂ, ਹੋਰ ਠੀਕ ਆ? ਕਹਿੰਦਾ ਵੀ ਸੇਠ ਵੀਡੀਓ 'ਚ ਘੱਟ ਆਉਣ ਲੱਗ ਪਿਆ, ਵੀ ਇਹਨੇ ਆਪਣਾ ਯਾਰੀ ਘਟਾ ਤੀ ਅੱਗੇ ਨੂੰ।
ਨਹੀਂ ਨਹੀਂ, ਯਾਰੀ ਕਿਉਂ ਘਟਾ?
ਹਾਂ, ਨਾ ਤਾਂ ਇਹ ਫੋਨ ਲਾਉਂਦਾ, ਮੈਸੇਜ ਜ਼ਰੂਰ ਕੀਤੇ ਨੇ, ਫੋਨ ਘੱਟ ਲਾਉਂਦਾ।
ਦਿਲਾਂ 'ਚ ਪਿਆਰ ਹੋਣਾ ਚਾਹੀਦਾ ਕਿ ਨਹੀਂ?
ਹੋਰ ਸੁਣਾ।
ਬਸ ਵਧੀਆ।
ਕਾਇਮ ਆ?
ਹਾਂ।
ਠੰਡ 'ਚ ਵੇਖ ਲਓ ਬਾਈ, ਸੇਠ ਸੰਤਰੇ ਨੱਪੀ ਤੁਰਿਆ ਆਉਂਦਾ ਕੰਮ ਨੂੰ।
ਅੱਜ ਤਾਂ ਧੁੱਪ।
ਅਸੀਂ ਡਰਦੇ ਖਾਂਦੇ ਨਹੀਂ, ਥੋੜ੍ਹੀ ਨਿਕਲੀ ਉਦੋਂ ਹੀ ਬੱਸ ਹੋ ਗਈ ਆ।
ਨਹੀਂ, ਅੱਜ ਤਾਂ ਮੌਸਮ ਬਹੁਤ ਸਾਫ਼ ਆ ਪੂਰਾ।
ਨਹੀਂ ਨਹੀਂ, ਸਾਫ਼ ਕਿੱਥੇ ਆ?
ਸਾਫ਼ ਹੋਇਆ ਪਿਆ ਕਿੰਨਾ ਹੈ ਧੁੱਪ।
ਨਿਕਲਦਾ ਹੁੰਦਾ ਹਾਲੇ, ਓਨਾ ਨਹੀਂ ਨਿਕਲਿਆ ਗਾ। ਹੋਰ ਫਿਰ?
ਹੋਰ ਸੁਣਾ ਨਵੀਂ ਤਾਜ਼ੀ।
ਮੈਂ ਵਧੀਆ, ਐਨ ਚੜ੍ਹਦੀ ਕਲਾ।
ਅੱਜ ਕਿਵੇਂ ਗੇੜੇ ਮਾਰੇ ਮੁੱਦਕੀ?
ਅੱਜ ਉਸਤਾਦ ਜੀ ਆਏ ਸੀ ਨਾਲ।
ਅੱਛਾ, ਉਹਨਾਂ ਨੂੰ ਲੈ ਕੇ ਨਹੀਂ ਆਇਆ ਫਿਰ ਤੂੰ, ਹੈਂ?
ਉਹ ਫਿਰ ਉਸਤਾਦ ਜੀ ਥੋੜ੍ਹਾ ਜਿਹਾ ਉਧਰ ਕੰਮ 'ਚ ਆ।
ਸ਼ਾਪਿੰਗ ਕਰਾਉਣ ਲੈ ਆਇਆ।
ਹਾਂ, ਤੇ ਮੈਂ ਹੁਣ ਛੇਤੀ ਛੇਤੀ ਫਿਰ ਚੱਲਦੇ ਆ।
ਗਿਫਟ ਸ਼ਿਫਟ ਲੈਣ ਆਇਆ ਲੱਗਦਾ ਅੱਜ।
ਹਾਂ, ਗਿਫਟ ਗੁਫਟ ਲੈਨੇ ਆ।
ਠੀਕ ਆ।
ਹੋਰ ਦੱਸ ਤੂੰ ਕਿਵੇਂ ਆ?
ਬਸ ਵਧੀਆ।
ਚੜ੍ਹਦੀ ਕਲਾ।
ਪ੍ਰਿੰਸ ਕੋਲੇ ਖੜ੍ਹੇ ਆ?
ਹਾਂ, ਨਹੀਂ ਨਹੀਂ। ਹਾਂ। ਹੋਰ ਕਿਤੇ ਆ।
ਹੋਰ?
ਹਾਂ। ਇਹ ਬੰਦੇ ਬਾਈ ਬਰਥਡੇ ਸੀ, ਮੈਂ ਸਪੈਸ਼ਲ ਰੀਲ ਸ਼ੇਅਰ ਕੀਤੀ ਹੈ ਨਾ, ਰੀਲ ਪਾਈ। ਇਹ ਬੰਦੇ ਨੇ 10 ਰੁਪਈਆਂ ਦਾ ਖਵਾਇਆ ਨਹੀਂ ਕੁਛ। ਹਰ ਵਾਰੀ ਇਹਦੇ ਪੁਆਇੰਟ ਨਹੀਂ ਬਣਾਉਣੇ। ਹਾਂਜੀ, ਲੈ ਆਏ ਉਸਤਾਦ ਜੀ ਸਮਾਨ?
ਹਾਂਜੀ।
ਹੋ ਗਈ ਸ਼ਾਪਿੰਗ?
ਹੋ ਗਈ।
ਚੱਲੀਏ?
ਚਲੋ।
ਚਲੋ ਭਾਈ, ਨਿਕਲ ਗਈ। ਕਦੇ ਝਾੜੂ ਲੈ ਲਾ ਤੇ ਕਦੇ ਕੁਛ ਲੈ ਲਾ। ਜੇ ਉਸਤਾਦ ਜੀ ਨੂੰ ਨਾਲ ਲਿਆਵਾਂ, ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਭਜਾਈ ਫਿਰੂਗੀ।
ਮੈਨੂੰ ਯਾਦ ਆ ਜਾਂਦਾ, ਫਿਰ ਮੈਂ ਕਹਿੰਦੀ ਲੈ।
ਨਿੱਕੀ ਨਿੱਕੀ ਗੱਲ ਯਾਦ ਆ ਜਾਂਦੀ। ਝਾੜੂ ਪਹਿਲਾਂ ਘੱਲਿਆ, ਉਹ ਹੈਂਡ ਵਾਸ਼ ਜੇ ਲੈ ਕੇ ਆਂਦੇ ਪਾਊਚ ਜੇ, ਤੇ ਹੁਣ ਝਾੜੂ ਲਿਆ।
ਉਹਦੇ ਤੇ ਘੰਟਾ ਲੱਗ ਜਾਂਦਾ, ਹੋਰ ਹੀ ਹੋਇਆ ਪਿਆ ਝਾੜੂ ਨਿੱਕਾ। ਮੈਂ ਕਿਹਾ ਹੁਣ ਗੱਡੀ ਤੇ
ਆ ਪੀ ਲਾ, ਲੈ। ਐਪਲ ਬੀਅਰ ਦਾ ਫੈਨ ਹੀ ਹੋ ਗਿਆ ਮੈਂ ਤਾਂ ਯਾਰ। ਇੱਕ ਹੀ ਲਈ ਅੱਜ ਤਾਂ, ਡਕਾਰ ਜਿਹਾ ਆ ਜਾਂਦਾ ਵਾ।
ਵਧੀਆ।
ਪੀਣੀ?
ਨਹੀਂ ਨਹੀਂ, ਬਸ ਮੈਂ ਨਹੀਂ ਪੀਣੀ।
ਜੂਸ ਤਾਂ ਨਹੀਂ ਪੀਣਾ?
ਨਹੀਂ ਨਹੀਂ।
ਇਹ ਤਾਂ ਖਾ ਲਾ ਜੇ ਕੋ ਖਾਣਾ, ਪਰ ਵੀ ਸਾਨੂੰ ਭੁੱਖ ਨਹੀਂ ਹੈਗੀ ਕਿਉਂਕਿ ਹਜੇ 1, 1:15 ਹੋਇਆ।
ਘਰੇ ਜਾ ਕੇ ਚਾਹ ਪੀ।
ਚਾਹ ਹੀ ਪੀਨੇ ਅੱਜ ਅਸੀਂ, 11 ਵਾਲੀ ਚਾਹ ਨਹੀਂ ਪੀਤੀ ਗਈ, ਹਨਾ?
ਹਾਂਜੀ।
ਚੱਲੀਏ ਫਿਰ?
ਚਲੋ।
ਅੱਜ ਐਂ ਜਿਹਾ ਲੱਗਦਾ ਵੀ ਛੇਤੀ ਜੇ ਨਹੀਂ ਮੁੜ ਚੱਲੇ।
ਹਾਂਜੀ।
ਹਨਾ?
ਵੀ ਜਿਵੇਂ ਕੋਈ ਯਾਦ ਹੀ ਨਹੀਂ।
ਹਾਂ, ਵੀ ਐਂ ਜਿਹਾ ਲੱਗਦਾ ਵੀ ਚਲੋ ਜਾਣਾ ਹੀ ਪੈਣਾ ਮਿੱਤਰਾ। ਆਧਾਰ ਮਾਰਕੀਟ ਤਾਂ ਆਪਾਂ ਗੇੜਾ ਮਾਰ ਕੇ ਜਾਣਾ ਹੁੰਦਾ ਕਿ ਨਹੀਂ?
ਸਹੀ ਗੱਲ।
ਚੱਲ ਬਾਈ, ਨਹੀਂ ਖਾਣਾ ਤਾਂ ਕੁਛ। ਚੱਲ। ਲਓ ਵੀ ਮਿੱਤਰ ਪਿਆਰਿਓ, ਧੁੱਪ ਨਿਕਲ ਆਈ ਆ। ਹਾ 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 ਹਾ। ਤੇ ਮੇਰਾ ਇਰਾਦਾ ਬਣਿਆ ਵੀ ਅੱਜ ਕਿਉਂ ਨਾ ਸਪਰੇਅ ਕਰ ਲਈਏ। ਤੇ ਹੁਣ ਆਪਾਂ ਭੱਜ ਕੇ ਸ਼ਿੰਦੇ ਤੋਂ ਲਿਆਉਣੇ ਸਪਰੇਅ। ਤੇ ਬੰਦਿਆਂ ਨੂੰ ਕਿਹਾ ਜੇ ਆ ਗਏ ਤਾਂ ਸ਼ਾਮ ਤੱਕ ਕਰਦੇ ਸਪਰੇਅ। ਆਵੇ ਸੂਰਜ ਨਿਕਲ ਆਇਆ। ਤੇ ਨਾਲ ਆਪਾਂ ਪੀਨੇ ਆ। ਆਹਾ, ਮੈਂ ਨਹੀਂ ਚਾਹ ਪੀਣੀ ਜੱਟ, ਇਹ ਪੀਊਗਾ। ਤੂੰ ਪੀ ਲਾ, ਮੈਂ ਬਾਅਦ ਚੋਂ ਪੀਊਂ, ਖੇਤ ਲੈ ਕੇ ਜਾਵਾਂਗੇ। ਲਓ ਜੀ, 1 ਵੱਜ ਗਿਆ, 2 ਵਜੇ ਨੂੰ ਬੰਦੇ ਆ ਗਏ ਨਾ, ਤੇ ਧੁੱਪੇ ਧੁੱਪੇ ਅੱਜ ਸਪਰੇਅ ਦਾ ਨਿਬੇੜਦੇ ਆ ਤੇ ਕੱਲ੍ਹ ਨੂੰ ਪਾਣੀ ਛੱਡਦੇ ਆ ਬਈ। ਹੁਣ ਕਰਦੇ ਆ ਕੰਮ ਸ਼ੁਰੂ। ਬੋੜਿਆ, ਕੀ ਹਾਲ ਚਾਲ ਆ? ਕਾਇਮ ਆ? ਹੋਰ ਜੀ ਮੈਂਬਰ ਸਾਹਿਬ, ਕੀ ਹਾਲ ਚਾਲ ਆ? ਠੀਕ ਹੈ ਜੀ। ਠੀਕ ਠਾਕ ਹੈ? ਅਜੇ ਅੱਖਾਂ ਹੀ ਆ ਤਾਂ ਟੋਪੀ ਆ ਅਜੇ ਹੋਈ ਨਹੀਂ। ਹਾਂ। ਲਓ ਵੀ ਮਿੱਤਰੋ, ਵੀਰ ਆ ਗਏ ਆ ਤੇ ਵੀਰ ਅੱਜ ਦੋ ਜਣੇ ਆ ਤੇ ਧੁੱਪ ਵੀ ਨਿਕਲ ਆਈ, ਵਿੱਚ ਬੱਦਲ ਜੇ ਹੋ ਜਾਂਦੇ ਬੁੜਿਆ ਯਾਰ।
ਹਾਂ, ਨਹੀਂ ਬਾਈ, ਲਾਊਗਾ ਧੁੱਪ।
ਹਾਂ ਹਾਂ।
ਸਪਰੇਅ ਆਪਣੀ ਅਸਰ ਕਰੂਗੀ।
ਚਲੋ, ਚਲਾਈਏ ਕੰਮ?
ਚਲਾਈਏ, ਹਾਂ, ਚਲਾਉਣੇ ਬਾਈ।
ਚਲੋ ਜੀ, ਹੁਣ ਦਵਾਈ ਘੋਲਦੇ ਆ ਤੇ ਕੰਮ ਕਰਦੇ ਆ ਸ਼ੁਰੂ ਬਾਈ।
ਪਹਿਲਾਂ ਸਾਡੀ ਵੀਡੀਓ ਇੱਥੇ ਚੱਲਣੀ।
ਲੈ ਵੀ ਇੱਕ ਆਪਾਂ ਟੌਪਿਕ ਪਾਉਣੀ ਆ ਤੇ 2,4-D ਪਾਉਣ ਲੱਗੇ ਆ, ਤੇ ਜਿਹੜਾ ਉਹ ਸੁਪਰ ਸੀਡਰ ਵਾਲਾ, ਉਹ ਚ ਆਪਾਂ ਹੋਰ ਵੈਰਾਈਟੀ ਆ, ਉਹ ਤੁਹਾਨੂੰ ਬਾਅਦ ਚ ਦਿਖਾਊਂਗਾ। ਤੇ ਕਣਕ ਬਾਬੇ ਦੀ ਕਿਰਪਾ ਨਾਲ ਪੂਰੀ ਘੈਂਟ ਆ।
ਪੂਰੀ ਘੈਂਟ ਆ ਜੀ।
ਤੇ ਬਾਈ ਸਪਰੇਅ ਵੀ ਬਾਈ ਐਨ ਸਿਰਾ ਹੀ ਕਰਦੇ ਹਰ ਵਾਰੀ।
ਲਾਵਾਂਗੇ ਸਿਰਾ ਬਾਈ ਬੱਬੂ ਜਮਾ।
ਹਾਂ, ਤੇ ਆਹ ਕਿੱਲਾ ਸੀਗਾ ਪਿਛਲੀ ਵਾਰੀ ਪੀਲਾ, ਇਹਨੂੰ ਸਪਰੇਅ ਕੀਤੀ ਸੀ। ਆ ਵੇਖ ਲਓ, ਤੁਹਾਡੇ ਸਾਹਮਣੇ ਆ ਹੁਣ ਰਿਜ਼ਲਟ, ਐਨ ਕਾਲੀ ਸ਼ਾਹ ਹੋਈ ਪਈ ਹੈ ਕਣਕ। ਲੈ ਮਿੱਤਰੋ, ਕਰੜੇ ਹੋ ਜਾਓ।
ਕਰੜੇ ਜੀ, ਕਰੜੇ।
ਤੇ ਕਰ ਲਓ ਸ਼ੁਰੂ ਕੰਮ। ਹਾਂ, ਚਾਹ ਪੀ ਲਓ, ਚਾਹ ਲੈ ਆਏ, ਪਹਿਲਾਂ ਚਾਹ ਪੀ ਲਓ, ਕੋਈ ਨਹੀਂ, ਫਿਰ ਤੁਸੀਂ ਹਟਣਾ ਨਹੀਂਗਾ। ਚਾਹ ਪੀ ਲਓ, ਮੁੜ ਕੇ ਨਾਲੇ ਸਵਾਦ ਜਿਹਾ ਬਦਲ ਜਾਂਦਾ ਇਹਦਾ। ਲੈ ਵੀ ਚਾਹ ਆਪਾਂ ਨਾਲ ਹੀ ਲਿਆਂਦੀ ਮਿੱਤਰੋ, ਮੈਂ ਵੀ ਪੀਣੀ ਆ। ਇਹਨੂੰ ਤਾਂ ਮੈਂ ਹਜੇ ਹੋਟਲ ਤੇ ਆਖਿਆ ਬੋਰਡ ਨੂੰ, ਮੈਂ ਕਿਹਾ ਖੜ ਜਾ, ਵੇਖ ਲਾ ਖਾਣੇ ਸਮੋਸੇ ਮਾਸੇ, ਮੰਨਿਆ ਨਹੀਂ ਇਹ ਗੱਲ।
ਬਾਈ ਨੇ ਕਿਹਾ ਸੀਗਾ ਵੀ ਸਮੋਸੇ ਮਾਸੇ ਖਾਣੇ ਤਾਂ ਖਾ ਲਓ।
ਹਾਂ, ਮੰਗਾ ਲਾਂਗੇ, ਚਲ ਕੋਈ ਨਹੀਂ, ਭੁੱਖ ਲੱਗੀ ਤਾਂ ਕੋਈ ਚੱਕਰ ਨਹੀਂ। ਕਰਤਾ ਬਈ ਵੀਰਾਂ ਨੇ ਕੰਮ ਸਟਾਰਟ ਤੇ ਇਧਰ ਸੂਰਜ ਵੀ ਬਸ ਓਕੇ ਹੋਇਆ ਪਿਆ। ਲਓ ਜੀ, ਆਪਣੇ ਸਾਗ ਦੀ ਸ਼ਾਮਤ ਆ ਜਾਣੀ ਹੈ ਤੇ ਸਾਗ ਆਪਾਂ ਤੋੜ ਲੈਣਾ, ਕਿਉਂਕਿ ਅੱਜ ਖਤਮ ਹੋ ਜਾਣਾ। ਕਿਉਂ ਐਲ ਗ੍ਰਿਪ ਵੀ ਹੈਗੀ ਆ, 2,4-D ਆ, ਤੇ ਉਹਦੇ ਨਾਲ ਖਤਮ ਹੋ ਜਾਣਾ। ਤੇ ਆਹ ਦੇਖੋ ਤੁਸੀਂ, ਕਿੰਨਾ ਸੋਹਣਾ ਸਾਗ ਸੀ ਮੇਰਾ, ਐਂ ਵੱਟ ਤੇ ਲਾਇਆ ਸਾਰਾ ਦੂਰ ਤੱਕ। ਤੇ ਹੁਣ ਆਪਾਂ ਇਹਨੂੰ ਤੋੜ ਹੀ ਲੈਨੇ ਆ, ਸਾਗ ਬਣਾ ਲਾਂਗੇ ਭਾਈ। ਮੈਂ ਤੇ ਗੰਮੇ ਨੇ ਇੱਥੇ ਨਾ ਓਲੀਆਂ 'ਚ ਥੋੜ੍ਹੀ ਥੋੜ੍ਹੀ ਸਰ੍ਹੋਂ ਜਿਹੀ ਪਾਤੀ ਸੀ ਵਿੱਚ ਡੰਡੇ ਜਿਹੇ ਦੇ ਨਾਲ, ਤੇ ਸਰ੍ਹੋਂ ਵਾਧੂ ਹੋ ਗਈ। ਤੇ ਸਾਗ ਕਿਉਂਕਿ ਕਿਸੇ ਕੰਮ ਦਾ ਨਹੀਂ ਰਹਿਣਾ, ਇਹਨੇ ਐਲ ਗ੍ਰਿਪ ਨੇ ਸਾਰਾ ਕੰਮ ਕਰ ਦੇਣਾ ਖਰਾਬ। ਤੇ ਆਪਾਂ ਉਹ ਦੂਜੇ ਕਿੱਲੇ 'ਚ ਲਾਤਾ ਤੇ ਆਪਾਂ ਸਾਗ ਤੋੜ ਲਈਏ।
ਕਿਉਂਕਿ ਬਚਣੀ ਹੈ ਨਹੀਂ ਗੀ। ਆਹ ਸਾਰੇ ਬੂਟੇ ਹੈਗੇ ਆ ਵਿੱਚ ਵੱਟ ਤੇ। ਇੱਧਰ ਦੋਵਾਂ ਵੱਟਾਂ ਦਾ ਤੋੜ ਲਿਆ, ਆ ਵੇਖ ਲਓ ਇੰਨਾ ਬਣ ਗਿਆ। ਹੁਣ ਉਹ ਪਈ ਵੱਲੋਂ ਜਾ ਕੇ ਉਧਰ ਵੀ ਦੋਵਾਂ ਵੱਟਾਂ ਤੇ ਸੀ, ਉਧਰੋਂ ਵੀ ਤੋੜ ਲੈਨੇ ਆ। ਲਾ ਦੇ, ਲਾ ਦੇ ਰੱਬਾ ਧੁੱਪ, ਕਰਦੇ ਮਿਹਰ। 2-4 ਘੰਟੇ ਧੁੱਪ ਲੱਗ ਜੇ ਤੇ ਚੱਲ ਆਪਣਾ ਕੰਮ ਹੋ ਜੇ। ਬਾਕੀ ਕਣਕ ਮਾਸ਼ਾਅੱਲਾ ਬਾਬੇ ਦੀ ਕਿਰਪਾ ਨਾਲ ਪੂਰੀ ਟੌਪ ਆ ਇਸ ਟਾਈਮ। ਵੇਖੋ ਤੁਸੀਂ, ਰੰਗ ਹੀ ਵੱਖਰਾ ਬਾਈ, 187 ਦਾ, ਕੁਆਲਿਟੀ ਵੱਖਰੀ ਹੈ, ਬਹੁਤ ਝਾੜ। ਲਾਈਟ ਆਉਣੀ ਸੀ 2:30 ਵਜੇ ਤੇ ਪਾਵਰ ਕੱਟ ਆ, ਲਾਈਟ ਆਈ ਨਹੀਂ ਤੇ ਆਪਣੇ ਕੋਲ ਪਾਣੀ ਵੀ ਥੋੜਾ ਹੀ ਆ। ਤੇ ਆਪਾਂ ਸਾਗ ਜਮਾਂ ਤੋੜ ਕੇ ਆਏ, ਬੰਨ੍ਹਤਾ ਤੇ ਕੰਮ ਹੈਗਾ ਓਕੇ। ਤੇ ਇਧਰ ਯੋਧੇ ਵੀ ਖਿੱਚੀ ਆਉਂਦੇ ਕੰਮ, ਅੱਜ ਯੋਧੇ ਆਪਣੇ ਕੋਲੇ ਦੋ ਹੀ ਆ। ਚਲੋ ਆਹ ਕਿੱਲਾ ਨਿਬੜ ਗਿਆ, ਆਹ ਰਹਿ ਗਏ ਆ, ਕਰ ਦੇਣਗੇ ਹੌਲੀ ਹੌਲੀ। ਜਿਹੜੀ ਆਪਣੀ ਸੁਪਰ ਸੀਡਰ ਵਾਲੀ 2 ਕਿੱਲੇ ਆ, ਉਹਦੇ ਵਾਸਤੇ ਉਹ ਚ ਥੋੜਾ ਗੰਦ ਬਾਹਲਾ ਵੀ ਨਹੀਂ ਕਹਿ ਸਕਦੇ, ਐਵੇਂ ਮੈਂ ਐਵੇਂ ਝੂਠ ਮਾਰੀ ਜਾਵਾਂ, ਜ਼ਿਆਦੇ ਆ ਵੀ ਠੀਕ ਆ, ਪਰ ਉਹਦੀ ਦਵਾਈ ਥੋੜੀ ਵੱਖਰੀ ਆ। ਉਹਦੇ ਵਾਸਤੇ 1 ਲੀਟਰ ਆਪਾਂ ਦੋਵਾਂ ਕਿੱਲਿਆਂ ਚ ਲੀਡਰ ਦਾ ਪਾਉਣਾ, ਐਲ ਗ੍ਰਿਪ, ਤੇ ਨਾਲ ਆਪਾਂ ਟੌਪਿਕ ਦੇ ਪਾ ਤੇ ਦੋਵਾਂ ਕਿੱਲਿਆਂ 'ਚ ਤਿੰਨ ਪੈਕਟ, ਤੇ 2,4-D ਆਪਾਂ ਪਾਈ ਆ ਦੂਜੀ ਕਣਕ ਚ ਨਾਲ ਟੌਪਿਕ ਬਸ। ਬਾਕੀ ਵਾਹਣ ਚ ਆਹ ਪਾਤੀ ਆ ਤੇ ਦੋਵਾਂ ਕਿੱਲਿਆਂ ਚ ਆਪਾਂ ਆਹ ਵੱਖਰੀ ਪਾਈ ਆ, ਐਲ ਗ੍ਰਿਪ ਤੇ ਲੀਡਰ ਤੇ ਨਾਲ ਟੌਪਿਕ। ਤੇ ਇਹ ਵੀ ਘੋਲੀ ਪਈ ਆ, ਕਿਉਂਕਿ ਅੱਜ ਬੰਦੇ ਥੋੜੇ ਆ ਤੇ ਹਜੇ 3 ਕਿੱਲੇ ਹੀ ਨਿਕਲੇ ਆ। ਹੁਣ ਉਹ ਥੱਲੇ ਪਈ ਵੱਲ ਗਏ ਆ। ਤੇ ਧੁੱਪ ਵੀ ਬਾਬੇ ਦੀ ਕਿਰਪਾ ਨਾਲ ਪੂਰੀ ਲੱਗ ਗਈ ਅੱਜ। ਚਲ ਆਹ 3 ਕਿੱਲੇ ਨਿਬੜੇ ਤੇ ਹੁਣ ਉਹ ਦੋਵਾਂ ਚ ਗਏ ਚਲੇ ਆ, ਫਿਰ ਉਧਰ ਰਹਿੰਦਾ ਤੇ ਇਧਰਲਾ ਮੁੜ ਕੇ ਕੰਪਲੀਟ। ਲੈ ਤਾਂ ਮੁੜੇ ਹੋਵੋਗੇ ਪੱਕਾ।
12 ਤੋਂ, 12 ਤੋਂ।
12 ਕਿੱਲਿਆਂ ਤੋਂ?
12 ਕਿੱਲਿਆਂ ਤੋਂ ਬਾਈ।
ਲੈ ਵੀ ਬੰਦੇ ਸਾਡੇ ਉਹ ਉਧਰ ਗਏ ਸੀ ਤੇ ਆਂਹਦੇ ਵੀ ਉਧਰ ਜਾ ਵੜਦੇ ਆ ਅਗਲੀ ਮੋਟਰ ਤੇ, ਉਦੋਂ ਗਾਂਹ ਵਾਲੀ ਤੇ ਜਾ ਵੜੇ ਤੇ ਗਾਂਹ ਵਾਲੀ ਤੋਂ ਇੱਧਰ ਨੂੰ ਜਾ ਵੜੇ ਤੇ ਇੱਧਰੋਂ ਫੇਰ ਆਏ। ਕਿੱਲੇ ਕਿੱਲੇ ਦਾ ਫਰਕ ਪੈ ਗਿਆ।
ਬਾਈ, ਚੱਕੀ ਗੇੜਾ ਲੱਗ ਗਿਆ ਸਾਡੇ।
<laughs> ਆਪਦੇ ਜਾਣੇ ਤਾਂ ਬੰਦਾ ਹਨਾ ਚੰਗੇ ਪਾਸੇ ਨੂੰ ਸੋਚਦਾ, ਪਰ ਕਈ ਵਾਰੀ ਹੋ ਜਾਂਦਾ ਵੱਧ ਘੱਟ।
ਬਾਈ, ਗਲਤ ਹੋ ਗਿਆ।
ਬਾਕੀ ਮੈਂਬਰ ਸਾਹਿਬ ਦੀ ਸੁਣਨੀ ਪੈਂਦੀ ਬਾਈ।
12 ਕਿੱਲੇ ਲੱਗ ਗਏ ਬਾਈ, 12 ਕਿੱਲੇ ਵਾਟ ਪਈ।
ਹਾਂ, ਤੇ 12 ਚ ਉਹ ਕਿੱਲਾ ਗੁੱਠ ਵਾਲਾ ਕੱਢਿਆ ਹੋਣਾ ਸੀ।
ਕੱਢ ਹੋਣਾ ਬਾਈ, ਕੱਢ ਹੋਣਾ ਸੀ।
ਚੱਲ ਕੋਈ ਨਹੀਂ, ਉਹੀ ਆ ਨਾ ਫਿਰ, ਰੱਬ ਜਿੱਥੇ ਰੱਖੇ ਰਹਿਣਾ ਪੈਂਦਾ।
ਉੱਥੇ ਰਹਿਣਾ ਪੈਂਦਾ।
ਹਾਂ, ਤੂੰ ਕਰਦਾ ਸੀ ਕਾਹਲੀਆਂ।
ਹਾਂ, ਮੈਂਬਰ ਸਾਹਿਬ ਕਰਦੇ ਕਾਹਲੀਆਂ।
ਚੱਲ ਕੋਈ ਨਹੀਂ, ਮੈਂਬਰ ਬਣਾ ਦਿਆਂਗੇ ਤੇ ਟੈਨਸ਼ਨ ਨਾ ਲੈ।
ਹਾਂ, ਮੈਂਬਰ ਬਣਾ ਦਿਆਂਗੇ ਐਤਕੀ।
ਘੁਲੀ ਪਈ ਆ ਬਈ ਬੁੜੇ।
ਠੀਕ ਆ ਜੀ।
ਬਸ ਉਹ ਕਿੱਲਾ ਹੁਣ ਉਧਰੋਂ ਕੱਢਿਆ ਹੋਊਗਾ, ਪਹਿਲਾਂ ਉਹੀ ਕੱਢਿਆ ਹੁਣ। ਫੇਰ ਆਪਾਂ ਇਧਰੋਂ ਉਧਰੋਂ ਖੇਲ ਚੋਂ ਭਰ ਲਾਂਗੇ। ਮੈਂ ਦਵਾਈ ਲੈ ਜਾਊਂ ਯਾਰ ਉਧਰ ਵੀ, ਇਹ ਨੱਪ ਦਿਆਂਗੇ ਮਿੰਟੋ ਮਿੰਟ ਹੀ। ਉਧਰ ਵੀ ਦਵਾਈ ਲੈ ਜਾਂਗੇ। ਪਤਾ ਨਹੀਂ ਵੀ ਕਿਹੜਾ ਕਲੈਣਾ ਸਾਡੇ ਮੱਥੇ ਲੱਗਾ। ਸਾਡੇ ਕਿੱਲੇ 6 ਕੁ ਹੀ ਹੋਏ ਸੀ, 5-6, ਤੇ ਇੱਕ ਭੂੰਡੇ ਦੀਆਂ ਬੋਕੀਆਂ ਖਰਾਬ ਹੋ ਗਈਆਂ। ਹੁਣ ਸਾਨੂੰ ਭੂੰਡਾ ਨਹੀਂ ਸੀ ਮਿਲਦਾ, ਮਸਾਂ ਭੂੰਡਾ ਲੈ ਕੇ ਆਏ ਪਿੰਡੋਂ ਤੇ ਟਾਈਮ 5 ਵੱਜ ਗਿਆ, ਸੂਰਜ ਵੀ ਡੁੱਬਣ ਵਾਲਾ ਤੇ ਆ ਬਾਈ ਲੈ ਆਇਆ ਤੇ ਵਾਹਣ ਵੀ ਆਪਣਾ ਇੱਧਰਲਾ ਸਾਰਾ ਰਹਿੰਦਾ ਹਜੇ। ਐਵੇਂ ਨਿਬੜ ਲਾਂਗੇ।
ਨਿਬੇੜ ਦਿਆਂਗੇ, ਗੱਲ ਕਿਹੜੀ।
ਉਹ ਬਸ ਠੀਕ ਹੈ ਯਾਰ, ਦਿਲ ਨਾ ਬੰਦਾ ਛੱਡੇ। ਤੂੰ ਤਾਂ ਦਿਲ ਛੱਡ ਚੱਲਿਆ, ਇਹਨੂੰ ਮੈਂ ਆਖਿਆ ਪਿੰਡ ਚੱਲੀਏ, ਆਪਾਂ ਨੂੰ ਮਿਲ ਜੂ ਕਿਸੇ ਨਾ ਕਿਸੇ। ਇਹ ਇੱਥੇ ਫੋਨ ਲਾਈ ਜਾਂਦਾ, ਉਹ ਅਗਲਾ ਕਹਿੰਦਾ ਹੈ ਨਹੀਂ, ਇਹ ਆ ਉਹ ਆ, ਪਰ ਆਪਾਂ ਨੂੰ ਮਿਲ ਹੀ ਗਿਆ। ਹੁਣ ਆਹ ਪਾਣੀ ਇੱਥੋਂ ਭਰ ਲਾਂਗੇ। ਦੋ ਮੈਂ ਨਾ ਐਸ ਲੋਟ ਕੱਢ ਲਓ ਫਿਰ। ਆਹੋ। ਹਨਾ?
ਉੱਥੋਂ ਭਰ ਕੇ ਆਏ।
ਹਾਂ, ਐਸ ਲੋਟ ਕੱਢ ਲਓ, ਇੱਥੇ ਬਰਾਬਰ ਆ ਜਾਂਗੇ। ਹਾਂ, ਉਹ ਭਰ ਲਾ ਭੂੰਡੇ ਓ।
ਉਹ ਸਾਡਾ ਬੰਦਾ ਜਿਹੜਾ ਉੱਥੇ ਛੱਡ ਕੇ ਗਏ, ਉਹਨੇ ਦੋ ਭੂੰਡ ਕੀਤੇ ਉਹ ਕਿੱਲੇ 'ਚ, ਤੇ ਹੁਣ ਉੱਥੇ ਆ ਕੇ ਸੇਕਣ ਲੱਗ ਪਿਆ। ਜਾ ਬੋੜਿਆ, ਓਏ ਦੋ ਪਾ ਤੇ ਭਰ ਫਿਰ ਭੂੰਡ ਆਪਦਾ। ਚੱਲ ਚੱਲ ਚੱਲ, ਠੰਡ ਵੀ ਬਹੁਤ, ਹੱਥ ਠਰ ਗਏ ਸਾਰੇ। ਅੱਜ ਤਾਂ ਨਾ ਕੰਮ ਕਰੋਕਾ ਹੀ ਹੋ ਗਿਆ ਬਾਈ, ਬਹੁਤ ਔਖਾ ਹੋ ਗਿਆ ਅੱਜ ਕੰਮ, ਬੰਦੇ ਵੀ ਦੋ ਹੀ ਸੀ। ਬੋੜੇ ਨੇ ਸਾਡੇ ਆਉਂਦਿਆਂ ਨੂੰ ਅੱਗ ਵੀ ਮਚਾ ਦੀ, ਕਹਿੰਦਾ ਪੈਰ ਪੂਰ ਸੇਕ ਲਓ। ਹਾਏ ਠਰ ਗਏ। ਚਲੋ ਵੀ ਚਲੋ, ਭਰ ਲਓ ਹੁਣ ਕੇਰਾਂ ਮੇਰੇ ਮਿੱਤਰੋ, ਨਹੀਂ ਤਾਂ ਅੱਜ ਬੋੜੇ ਦੀ ਝੁੱਟੀ ਲਵਾਉਣੀ ਮੈਂ ਰਾਤ ਨੂੰ, ਸਾਰੀ ਰਾਤ।
ਪੱਕੀ ਲਾ ਦੇਣੀ।
ਦਿਲ ਛੱਡ ਗਿਆ ਬੋੜਿਆ, ਮੰਨ ਨਾ ਮੰਨ ਕੇਰਾਂ ਦਾ।
ਗੱਲ ਨਹੀਂ ਮੈਂ ਛੱਡਦਾ।
ਹਾਂ।
ਮੈਂ ਨਹੀਂ ਗੱਲ ਛੱਡਦਾ।
ਹਾਂ।
ਮੈਂ ਤਾਂ ਭੂੰਡੇ ਕੋਲ ਪਾ ਆਇਆ।
ਚੱਲ ਵਧੀਆ ਵਧੀਆ। ਲੈ ਵੀ ਸੂਰਜ ਵੀ ਡੁੱਬਣ ਵਾਲਾ ਤੇ ਕੰਮ ਚੱਕ ਦਿਓ ਮੇਰੇ ਵੀਰੋ। ਫੜਿਆ ਗਿਆ ਤੂੰ, ਕੁਦਰਤੀ ਫੜਿਆ ਗਿਆ ਤੂੰ, ਕੁਦਰਤੀ।
ਗਾਹ ਮੈਂ ਕਿੰਨਾ ਟਾਈਮ ਹੋ ਚੁੱਕਾ ਹੈ? 2-3 ਮਹੀਨੇ ਹੋ ਚੱਲੇ ਆਪਾਂ ਨੂੰ।
ਕਿਵੇਂ ਹੁਣ ਸੈੱਟ ਹੈ? ਹੋਰ ਤਾਂ ਨਹੀਂ ਕੋਈ ਖਾਣਾ ਪੀਣਾ? ਦੱਸ ਦਿਓ। ਢਿੱਲ ਕੋਈ ਨਹੀਂ? ਹੋਰ ਖਾ ਲਓ ਸਮੋਸਾ ਇੱਕ, ਠੰਡ ਬਹੁਤ ਹੈ। ਠੰਡਾ ਠੁੰਡਾ ਤਾਂ ਨਹੀਂ ਪੀਣਾ?
ਨਹੀਂ ਬਸ।
ਤਰਮਾਨ ਆਉਣਾ।
ਕਾਹਦਾ? ਮੈਂ ਤੈਨੂੰ ਕਹੀ, ਮੈਂ ਤਾਂ ਗੁਰਦੁਆਰੇ।
ਕਰਤਾ ਆਰਡਰ ਕਿ ਨਹੀਂ?
ਹਾਂ, ਆਪਣਾ ਖਾਣ ਵਾਲਾ ਕਰਤਾ।
ਕਰਤਾ?
ਹਾਂ ਹਾਂ, ਠੀਕ। ਹਾਂ ਹਾਂ।
ਇਹਨਾਂ ਨੂੰ ਮੈਂ ਛੱਡਣ ਜਾਣਾ ਯਾਰ, ਕਿਵੇਂ ਖਾਵਾਂਗੇ?
ਖਾਦੇ ਹੀ ਪੈਂਦਾ ਨਾ।
ਦੋ।